ਠੀਕ ਹੈ, ਮੈਂ ਕਿ ਲਵੋ ਤੁਸੀਂ ਪੈਸੇ। ਕਿੰਨੇ ਬਣੇ ਤੁਹਾਡੇ ਪੈਸੇ?
ਸੱਤ ਸੌ ਰੁਪਈਆ ਜੀ।
ਸੱਤ ਸੌ ਰੁਪਇਆ। ਪਰ ਤੁਹਾਨੂੰ ਪਤਾ ਤੁਹਾਡੇ ਉਹਦੇ ਵਿੱਚ ਮੈਗੀ ਮੈਗੀ ਚਿਕਨ ਮੈਗੀ ਨਿਕਲਿਆ ਪਨੀਰ ਵਿੱਚ।
ਉਹ ਸਰ,
ਮੈਂ ਕਿ ਨੀਨੋ ਬਾਰ ਅਸੀਂ ਖਲੋਤੇ ਹੋਏ ਆ, ਨੀਨੋ ਬਾਰ ਚ ਆਪਾਂ ਖਲੋਤੇ ਹੋਏ ਆ।
ਤੁਸੀਂ ਮੇਰੀ ਵੀਡੀਓ ਬਣਾਉਣ ਡੇ ਜੇ?
ਭਾਜੀ, ਬਣੇਗੀ ਫਿਰ, ਬਣੇਗੀ ਭਾਜੀ।
ਜੇ ਬਣਾਉਣੀ ਚੰਗੀ ਤਰ੍ਹਾਂ ਬਣਾਓ।
ਲੋ ਫਿਰ ਭਾਈ, ਲੋ ਫੜੋ ਫਿਰ।
ਪੇਮੈਂਟ ਤੇ ਕਰੋ ਪਹਿਲੇ।
ਮੈਂ ਕਰਤੀ ਪੇਮੈਂਟ ਤੁਹਾਡੀ। ਨੀਨੋ ਬਾਰ ਅਸੀਂ ਅੱਜ ਅ, ਪਨੀਰ ਚਿੱਲੀ ਖਾਦਾ ਤੇ ਭਾਜੀ ਇਹ ਵੇਖੋ, ਨੀਨੋ ਬਾਰ ਦੇ ਓਨਰ ਬੈਠੇ ਹੋਏ ਨੇ। ਚਿਕਨ ਨਿਕਲਿਆ, ਮੇਰੇ ਕੋਲ ਵੀਡੀਓ ਬਣੀ ਹੋਈ ਆ, ਮੈਂ ਜ਼ਰੂਰ ਸ਼ੇਅਰ ਕਰਾਂਗਾ ਭਾਜੀ।
ਮੇਰੇ ਕੋਲ ਨਾ ਇਹੋ ਜਿਹੇ ਮੇਰੇ ਕੋਲ ਐ ਮੈਨੂੰ ਸੈੱਟ ਕਰਨੇ ਆਉਂਦੇ ਆ।
ਇੱਕ ਮਿੰਟ, ਇਹ ਵੇਖੋ, ਇਹ ਭਾਜੀ ਚਿਕਨ ਨਿਕਲਿਆ, ਪਨੀਰ ਖਾਦਾ।
ਨਹੀਂ,
ਭਾਜੀ ਕਹਿੰਦੇ ਸ਼ੋਧੇ ਆਉਂਦੇ ਨੇ। ਮੈਂ ਕੀ ਸ਼ੋਧੇ ਤੁਹਾਡੇ ਕੋਲ ਪਨੀਰ ਲੈਣ ਤੇ ਤੁਸੀਂ ਚਿਕਨ ਮੈਗੀ ਦੇ ਦੋਗੇ ਉਹਨਾਂ ਨੂੰ?
ਇੱਕ ਪਾਸੇ ਇੱਕ ਪਾਸੇ ਇੱਕ ਪਾਸੇ ਤੁਸੀਂ ਨਹੀਂ, ਤੁਸੀਂ ਜੇ ਮੰਦਰ ਦੇ ਪ੍ਰਬੰਧਕ ਜੇ, ਤੁਸੀਂ ਤੁਸੀਂ ਮੇਰੇ ਕੋਲ ਕਰਨ ਕੀ ਆਏ?
ਤੁਸੀਂ ਕਿਸੇ ਦਾ ਮੈਂ ਕੀ ਧਰਮ ਖਰਾਬ ਕਰ ਦੋਗੇ?
ਮੇਰੇ ਕੋਲ ਅਚਾਰ ਪਾਉਣ ਆਏ ਜੇ?
ਭਾਜੀ, ਅਸੀਂ ਤਾਂ ਤੁਹਾਡੇ ਕੋਲ ਪਨੀਰ ਪਨੀਰ ਖਾਣ ਆਏ ਆ। ਤੁਸੀਂ ਸਾਨੂੰ ਉਹਦੇ ਬਦਲੇ ਚੀ ਮੈਂ ਕੀ ਤੁਸੀਂ ਭਾਈ ਚਿਕਨ ਥੋੜਾ ਖਵਾ ਕੇ ਦੇਤੇ ਤੁਹਾਨੂੰ ਤੇ ਮੈਂ ਭਾਈ ਦਫਾ ਹੋਣ ਲੱਗਾ, ਮੈਂ ਦਫਾ ਹੋਣ ਲੱਗਾ ਨਾ।
ਕਹਿੰਦੇ ਮੇਰੇ ਕੋਲ ਅਚਾਰ ਪਾਉਣ ਆਏ ਆ। ਤੁਸੀਂ ਪੈਸੇ ਦਿਓ, ਤੁਸੀਂ ਪੈਸੇ ਸੁੱਟ ਲਓ, ਦਫਾ ਹੋ ਜਾਓ ਇੱਥੋਂ। ਤੇ ਪੈਸੇ ਦਿਓ ਨਾ, ਤੁਸੀਂ ਪੈਸੇ ਦਿਓ ਤਾਂ ਦਫਾ ਹੋ
ਪਰ ਭਾਜੀ ਜੋ ਮੇਰੇ ਨਾਲ ਧੱਕਾ ਆਇਆ, ਮੈਂ ਮੈਂ ਕੀ ਧੱਕਾ ਵੀ ਮੈਂ ਕੀ ਵਿਖਾਵਾਂਗਾ ਨਾ।
ਪੈਸੇ ਦਿਓ ਤਾਂ ਦਫਾ ਹੋ ਇੱਥੋਂ।
ਮੈਂ ਕਿਹਾ ਭਾਜੀ ਦਫਾ ਹੋਣ ਲੱਗਾ ਮੈਂ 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 ਕੀ ਧੱਕਾ ਵੀ ਵਿਖਾਵਾਂਗਾ, ਮੈਂ ਧੱਕਾ ਵੀ ਵਿਖਾਵਾਂਗਾ ਭਾਜੀ ਜੋ ਮੇਰੇ ਨਾਲ ਹੋਇਆ।
ਜੋ ਕਰਨਾ ਕਰ ਲਓ, ਪੈਸੇ ਦਿਓ ਤਾਂ ਦਫਾ ਹੋ। ਪੈਸੇ ਦੇ ਤਾਂ ਦਫਾ ਹੋ ਇੱਥੋਂ।
ਮੈਂ ਹੋ ਜਾਣਾ ਭਾਈ ਦਫਾ, ਮੈਂ ਕਿਹਾ ਹੋ ਜਾਣਾ ਮੈਂ ਦਫਾ, ਮੈਂ ਹੋਣ ਲੱਗਾ।
ਤੂੰ ਛੱਤਰ ਨਾ ਖਾ ਲਈ ਮੇਰੇ ਕੋਲ। ਪੈਸੇ ਫੜਾ, ਦਫਾ ਹੋ ਇੱਥੋਂ। ਪੈਸੇ।
ਕਿ ਅੱਜ ਅਸੀਂ ਇੱਕ ਰੈਸਟੋਰੈਂਟ ਤੇ ਗਏ, ਨੀਨੋ ਰੈਸਟੋਰੈਂਟ, ਜਿਹਨੂੰ ਨੀਨੋ ਬਾਰ ਵੀ ਕਿਹਾ ਜਾਂਦਾ ਵਾ, ਕਸਟਮ ਚੌਂਕ ਦੇ ਬਿਲਕੁਲ ਸਾਹਮਣੇ ਆ। ਅਸੀਂ ਅੱਜ ਉੱਥੇ ਆਪਣੇ ਦੋ ਤਿੰਨ ਯਾਰ ਦੋਸਤ ਅਸੀਂ ਖਾਣ ਪੀਣ ਗਏ ਤੇ ਉੱਥੇ ਅਸੀਂ ਚਿੱਲੀ ਪਨੀਰ ਆਰਡਰ ਕੀਤਾ। ਉੱਥੇ ਸਾਨੂੰ ਚਿੱਲੀ ਪਨੀਰ ਦੀ ਬਜਾਏ ਚਿਕਨ ਦਿੱਤਾ ਗਿਆ। ਅੱਜ ਜਿਹੜਾ ਦਿਨ ਹੈ ਉਹ ਬੁੱਧਵਾਰ, ਤਰੀਕ ਚਾਰ ਸਤੰਬਰ ਦੋ ਹਜ਼ਾਰ ਚੌਵੀ, ਨੀਅਰ ਅਬਾਊਟ ਸਾਢੇ ਸੱਤ ਵਜੇ ਦਾ ਟਾਈਮ ਸੀ। ਅਸੀਂ ਉੱਥੇ ਚਿੱਲੀ ਪਨੀਰ ਆਰਡਰ ਕੀਤਾ ਤੇ ਉੱਥੇ ਸਿੱਧਾ ਸਾਨੂੰ ਉਹਨੇ ਚਿੱਲੀ ਪਨੀਰ ਦਿੱਤਾ ਤੇ ਉਹਦੇ ਵਿੱਚ ਚਿਕਨ ਦੇ ਪੀਸਿਸ ਪਾਏ ਗਏ, ਜਿਹਦੀ ਕਿ ਮੈਂ ਨਾਲ ਤੁਹਾਨੂੰ ਵੀਡੀਓ ਤੇ ਪਲੱਸ ਫੋਟੋਆਂ ਸ਼ੇਅਰ ਵੀ ਕਰਾਂਗਾ। ਤੇ ਉੱਥੇ ਅਸੀਂ ਜਦੋਂ ਉਹਦਾ ਵਿਰੋਧ ਕੀਤਾ ਤੇ ਰੈਸਟੋਰੈਂਟ ਓਨਰ ਵੱਲੋਂ ਸਾਡੇ ਨਾਲ ਬਦਤਮੀਜ਼ੀ ਕੀਤੀ ਗਈ, ਜਿਹੜਾ ਕਿ ਵੀਡੀਓ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ। ਸਾਡੇ ਨਾਲ ਗਾਲੀ ਗਲੋਚ ਕੀਤਾ ਗਿਆ, ਸਾਨੂੰ ਗੰਦੀ ਸ਼ਬਦਾਵਲੀ ਨਾਲ ਸੰਬੋਧਿਤ ਕੀਤਾ ਗਿਆ। ਮੈਂ ਆਪਣੇ ਸ਼ਹਿਰ ਵਾਸੀਆਂ ਕੋਲ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਕਿਰਪਾ ਕਰਕੇ ਇਸ ਰੈਸਟੋਰੈਂਟ ਤੇ ਬਿਲਕੁਲ ਵੀ ਤੁਸੀਂ ਖਾਣ ਪੀਣ ਨਾ ਜਾਓ, ਕਿਉਂਕਿ ਅਗਰ ਤੁਹਾਡੇ ਆ ਧਰਮ ਦੀ ਕੋਈ ਪਾਲਣਾ ਨਹੀਂ, ਕੋਈ ਤੁਹਾਡੇ ਧਰਮ ਦੀ ਮੈਂ ਕਿ ਤਵੱਜੋ ਨਹੀਂ ਕਰਦੇ, ਤੁਸੀਂ ਇਹਨਾਂ ਕੋਲ ਵੈਜ ਆਰਡਰ ਕਰੋਗੇ, ਉਹਦੇ ਵਿੱਚ ਜ਼ਰੂਰ ਨੋਨ ਵੈਜ ਤੁਹਾਨੂੰ ਮੈਗੀ ਮਿਲੇਗਾ। ਜਿਵੇਂ ਕਿ ਸਾਡੇ ਨਾਲ ਹੋਇਆ, ਅਸੀਂ ਪਨੀਰ ਆਰਡਰ ਕੀਤਾ ਤੇ ਸਾਨੂੰ ਇਹਨਾਂ ਨੇ ਨੋਨ ਵੈਜ ਚਿਕਨ ਦਿੱਤਾ। ਤੇ ਮੇਰੀ ਸ਼ਹਿਰ ਵਾਸੀਆਂ ਕੋਲ ਇਹੀ ਬੇਨਤੀ ਹੈ ਕਿ ਮੇਰੇ ਵੀਰ ਐਂਡ ਭਰਾਵੋ, ਤੁਸੀਂ ਪਲੀਜ਼ ਇਸ ਰੈਸਟੋਰੈਂਟ ਦੇ ਉੱਤੇ ਨਾ ਜਾਓ, ਕਿਉਂਕਿ ਇਹ ਤੁਹਾਨੂੰ ਚਿਕਨ ਦੀ ਬਜਾਏ, ਸੌਰੀ, ਵੈਜ ਦੀ ਬਜਾਏ ਨੋਨ ਵੈਜ ਦੇਣਗੇ।
ਮੈਂ ਅੰਮ੍ਰਿਤਸਰ ਪ੍ਰਸ਼ਾਸਨ ਕੋਲੋਂ ਐਂਡ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਕੋਲ ਇਹ ਬੇਨਤੀ ਹੈ ਕਰਦਾ ਵਾਂ, ਅੰਮ੍ਰਿਤਸਰ ਡੀਸੀ ਸਾਹਿਬ ਦੇ ਕੋਲੋਂ ਵੀ ਬੇਨਤੀ ਹੈ ਕਰਦਾ ਵਾਂ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹੜਾ ਕੀ ਹੈ ਹੋਰ ਲੋਕਾਂ ਦੀ ਸਿਹਤ ਐਂਡ ਧਰਮ ਦੇ ਨਾਲ ਖਿਲਵਾੜ ਨਾ ਕਰਨ, ਕਿਉਂਕਿ ਇਹਨਾਂ ਨੇ ਕੋਈ ਵੀ ਭਾਂਡੇ ਵੱਖਰੇ ਨਹੀਂ ਲਾਏ ਦੇ, ਕੋਈ ਵੀ ਇਹਨਾਂ ਦੇ ਬਰਤਨ, ਕੋਈ ਵੀ ਇਹਨਾਂ ਦੇ ਜਿਹੜੇ ਇਕਵਿਪਮੈਂਟਸ ਨੇ ਉਹ ਵੱਖਰੇ ਨਹੀਂ ਹੈਗੇ। ਇਹ ਉਸੇ ਵਿੱਚ ਹੀ ਵੈਜ ਬਣਾ ਰਹੇ ਨੇ ਤੇ ਉਸੇ ਵਿੱਚ ਹੀ ਨੋਨ ਵੈਜ ਬਣਾ ਰਹੇ ਨੇ, ਜਿਹਦੇ ਨਾਲ ਕਿ ਤੁਹਾਡੇ ਧਰਮ ਤੇ ਅਤੇ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਵਾ। ਤੇ ਕਿਰਪਾ ਕਰਕੇ ਅਗਰ ਤੁਸੀਂ ਆਪਣੇ ਧਰਮ ਦੇ ਪ੍ਰਤੀ ਐਂਡ ਆਪਣੀ ਸਿਹਤ ਦੇ ਪ੍ਰਤੀ ਲੋ ਮਗੀ ਲੋਇਲ ਹੋ, ਤੇ ਕਿਰਪਾ ਕਰਕੇ ਇਹ ਰੈਸਟੋਰੈਂਟਾਂ ਤੇ ਨਾ ਜਾਓ, ਕਿਉਂਕਿ ਸਾਡਾ ਪੁਲਿਸ ਪ੍ਰਸ਼ਾਸਨ ਹੈ ਅਤੇ ਸਾਡਾ ਅੰਮ੍ਰਿਤਸਰ ਪ੍ਰਸ਼ਾਸਨ, ਡੀਸੀ ਸਾਹਿਬ ਦੀ ਜਿਹੜੀ ਟੀਮ ਹੈ ਜਾਂ ਹੈਲਥ ਡਿਪਾਰਟਮੈਂਟ ਟੀਮ, ਉਹ ਸੁੱਤੀ ਪਈ ਹੈ। ਉਹਨਾਂ ਨੂੰ ਕੋਈ ਪਤਾ ਨਹੀਂ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਵੈਸੇ ਤੇ ਮਾਨ ਸਾਹਿਬ ਕਹਿੰਦੇ ਸੀ ਕਿ ਮੈਂ ਹਰ ਚੀਜ਼ ਦਾ ਖਿਆਲ ਰੱਖਾਂਗਾ, ਬਟ ਮੈਨੂੰ ਤੇ ਉਹ ਮਾਨ ਸਾਹਿਬ ਦਾ ਖੁਸ਼ਹਾਲ ਪੰਜਾਬ ਨਜ਼ਰ ਨਹੀਂ ਆ ਰਿਹਾ, ਉਹ ਵਧੀਆ ਪੰਜਾਬ ਅਤੇ ਇਮਾਨਦਾਰ ਪੰਜਾਬ ਤੇ ਨਜ਼ਰ ਨਹੀਂ ਆ ਰਿਹਾ। ਹਰ ਅਫਸਰ ਆਪਣੀਆਂ ਜੇਬਾਂ ਭਰਨ ਤੇ ਲੱਗਾ ਹੋਇਆ ਵਾ। ਤੇ ਬਾਕੀ ਚਲੋ ਸੋ ਜੋ ਵੀ ਹੈ, ਮੈਂ ਸ਼ਹਿਰ ਵਾਸੀਆਂ ਤੇ ਆਪਣੇ ਹਿੰਦੂ ਭਰਾਵਾਂ ਕੋਲ ਇਹੀ ਬੇਨਤੀ ਕਰਾਂਗਾ ਕਿ ਪਲੀਜ਼ ਇਹੋ ਜਿਹੇ ਰੈਸਟੋਰੈਂਟਾਂ ਤੋਂ ਜਾਣ ਤੋਂ ਆਪਣਾ ਪਰਹੇਜ਼ ਕੀਤਾ ਜਾਵੇ ਤੇ ਆਪਣੇ ਧਰਮ ਨੂੰ ਬਚਾਉਣ ਤੋਂ ਪਰਹੇਜ਼ ਕੀਤਾ ਜਾਵੇ। ਤੇ ਬਾਕੀ ਤੁਸੀਂ ਆਪ ਸਿਆਣੇ ਹੋ। ਬਾਕੀ ਮੈਂ ਮੀਡੀਆ ਕੋ ਵੀ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਮੀਡੀਆ ਵੀ ਇਸ ਚੀਜ਼ ਨੂੰ ਵੱਧ ਤੋਂ ਵੱਧ ਚੁੱਕੇ, ਵੱਧ ਤੋਂ ਵੱਧ ਮੇਰੀ ਆਵਾਜ਼ ਨੂੰ ਚੁੱਕੇ, ਕਿਉਂਕਿ ਹਰ ਬੰਦੇ ਦੀ ਆਵਾਜ਼ ਚੁੱਕਣਾ ਹਰ ਬੰਦੇ ਦੀ ਵਿੱਚ ਹਿੰਮਤ ਨਹੀਂ ਹੁੰਦੀ। ਕੋਈ ਕੋਈ ਬੰਦਾ ਹੀ ਆਵਾਜ਼ ਚੁੱਕਦਾ ਵਾ। ਅਗਰ ਮੈਂ ਆਵਾਜ਼ ਚੁੱਕੀ ਹੈ ਤੇ ਅੱਜ ਮੈਨੂੰ ਪਤਾ ਮੈਨੂੰ ਇਹ ਧਮਕੀਆਂ ਲੱਗਣਗੀਆਂ। ਮੈਨੂੰ ਉਹ ਕਹਿ ਰਿਹਾ ਸੀ ਕਿ ਤੂੰ ਮੇਰੀ ਵੀਡੀਓ ਵਾਇਰਲ ਕਰਕੇ ਵਿਖਾ, ਤੈਨੂੰ ਮੈਂ ਜਾਨੋਂ ਮਾਰ ਦਾਂਗਾ। ਮੈਨੂੰ ਜਾਨੋਂ ਮਾਰਨ ਦੇ ਥ੍ਰੈਟ ਵੀ ਆਣਗੇ, ਮੈਨੂੰ ਬੜਾ ਕੁਝ ਆਏਗਾ, ਕਿਉਂਕਿ ਉਹ ਠੇਕੇ ਵਾਲੇ ਨੇ, ਉਹ ਵੱਡੇ ਰੈਸਟੋਰੈਂਟ ਓਨਰ ਨੇ, ਉਹ ਸਾਹੂਕਾਰ ਨੇ। ਮੈਨੂੰ ਜਾਨੋਂ ਮਾਰਨ ਦੇ ਥ੍ਰੈਟ ਵੀ ਆਣਗੇ, ਮੈਨੂੰ ਸਭ ਕੁਝ ਪਤਾ। ਮੇਰੇ ਤੇ ਜਾਨੀ ਮਾਨੀ ਹਮਲਾ ਵੀ ਹੋ ਸਕਦਾ ਵਾ, ਬਟ ਫਿਰ ਵੀ ਮੈਂ ਲੋਕਾਂ ਦੀ ਸਿਹਤ ਅਤੇ ਧਰਮ ਦੇ ਪ੍ਰਤੀ ਜਾਗਰੂਕ ਲੋਕਾਂ ਨੂੰ ਕਰ ਰਿਹਾ ਵਾਂ। ਕੋਈ ਗੱਲ ਨਹੀਂ, ਮੇਰੀ ਜਾਨ ਜਾਂਦੀ ਹੈ ਜਾਵੇ, ਪਰ ਤੁਸੀਂ ਲੋਕ ਆਪਣੀ ਸਿਹਤ ਦਾ ਖਿਆਲ ਰੱਖੋ। ਬਾਕੀ ਮੈਂ ਇਹਦੇ ਖਿਲਾਫ ਬਣਦੀ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ, ਆਪਣੇ ਮੈਂ ਲੀਗਲ ਐਡਵਾਈਜ਼ਰ ਨਾਲ ਸਲਾਹ ਕਰ ਰਿਹਾ ਵਾਂ। ਜੋ ਵੀ ਉਸ ਦੇ ਮੁਤਾਬਿਕ ਮੈਨੂੰ ਸਲਾਹ ਦਿੱਤੀ ਜਾਏਗੀ, ਮੈਂ ਉਸ ਦੇ ਮੁਤਾਬਿਕ ਇਹਨਾਂ ਦੇ ਉੱਤੇ, ਨੀਨੋ ਰੈਸਟੋਰੈਂਟ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗਾ। ਤੇ ਬਟ ਤੁਸੀਂ ਆਪਣੇ ਧਰਮ ਤੇ ਅਤੇ ਆਪਣੀ ਸਿਹਤ ਦਾ ਬਚਾਅ ਕਰੋ, ਆਪਣਾ ਬਚਾਅ ਕਰਕੇ ਚੱਲੋ। ਪਲੀਜ਼ ਇਸ ਰੈਸਟੋਰੈਂਟ ਦੇ ਉੱਤੇ ਨਾ ਖਾਣ ਜਾਓ। ਅਤੇ ਮੈਂ ਮੀਡੀਆ ਨੂੰ ਇਹ ਬੇਨਤੀ ਕਰਦਾ ਵਾਂ ਕਿ ਮੇਰੀ ਇਸ ਆਵਾਜ਼ ਨੂੰ ਵੱਧ ਤੋਂ ਵੱਧ ਚੁੱਕਿਆ ਜਾਵੇ, ਕਿਉਂਕਿ ਜਦੋਂ ਪ੍ਰਸ਼ਾਸਨ ਅਤੇ ਪ੍ਰਸ਼ਾਸਨ ਅਤੇ police department and health department ਸੁੱਤੇ ਹੁੰਦੇ ਨੇ, ਉਦੋਂ ਸਿਰਫ ਇੱਕ ਨਾਗਰਿਕ ਨੂੰ ਵਿਸ਼ਵਾਸ ਹੁੰਦਾ ਮੀਡੀਆ ਦੇ ਉੱਤੇ, ਕਿਉਂਕਿ ਮੀਡੀਆ ਹਿੰਦੁਸਤਾਨ ਦਾ ਲੋਕਤੰਤਰ ਦਾ ਚੌਥਾ ਪਿੱਲਰ ਆ। ਤੇ ਅਗਰ ਚੌਥਾ ਪਿੱਲਰ ਹੀ ਸਾਡੀ ਆਵਾਜ਼ ਨੂੰ ਨਹੀਂ ਸੁਣੇਗਾ ਤੇ ਅਸੀਂ ਫਿਰ ਕਿਹਦੇ ਕੋਲ ਜਾਵਾਂਗੇ? ਇਸ ਕਰਕੇ ਮੇਰੀ ਮੀਡੀਆ ਵਾਲਿਆਂ ਦੇ ਭਰਾਵਾਂ ਤੋਂ ਵੀ ਇਹ ਬੇਨਤੀ ਹੈ ਕਿ ਮੇਰੀ ਇਸ ਆਵਾਜ਼ ਨੂੰ ਵੱਧ ਤੋਂ ਵੱਧ ਚੁੱਕਣ। ਅਗਰ ਕਿਸੇ ਨੇ ਆਵਾਜ਼ ਚੁੱਕੀ ਹੈ ਤੇ ਉਹਨੂੰ ਪ੍ਰੋਪਰ ਚੁੱਕਣ, ਤੇ ਬਾਕੀ ਇਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੇਰੀ ਪ੍ਰਸ਼ਾਸਨ ਵੱਲੋਂ ਇਹ ਅਪੀਲ ਹੈ। ਬਾਕੀ ਮੈਂ ਵੀ ਆਪਣੇ ਲੀਗਲ ਐਡਵਾਈਜ਼ਰ ਨਾਲ ਸਲਾਹ ਕਰਕੇ ਇਹਦੇ ਉੱਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਮੈਂ ਉਹਨੂੰ ਰਿਸੀਵ ਕਰਾਂਗਾ। ਧੰਨਵਾਦ ਜੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.